ਫਿਰ ਇਹਨੇ ਆਲਾ ਦੁਆਲਾ ਦੇਖ ਕੇ ਤੇ ਉਹ ਉਹਦੇ ਨਾਲ ਮਰੀ ਹੋਈ ਦੇ ਨਾਲ ਫਿਰ ਇਹਨੇ ਜਿਹੜਾ ਹੈਗਾ ਆਪਣੀ ਇੱਛਾ ਪੂਰਤੀ ਕੀਤੀ, ਉਹਦੇ ਨਾਲ ਸੈਕਸ ਕੀਤਾ। ਉਸ ਤੋਂ ਬਾਅਦ 2-3 ਘੰਟਿਆਂ ਦੇ ਬਾਅਦ ਫਿਰ ਇਹ ਉਸੇ ਜਗ੍ਹਾ ਉੱਤੇ ਗਿਆ, ਉਸੇ ਲੋਕੇਸ਼ਨ ਦੇ ਉੱਤੇ ਗਿਆ ਜਿੱਥੇ ਉਹ ਲੜਕੀ ਸ਼ਮਾ ਮਰੀ ਪਈ ਸੀਗੀ। ਫਿਰ ਇਹਨੇ ਜਾ ਕੇ ਉਹਦੇ ਨਾਲ 3 ਘੰਟਿਆਂ ਬਾਅਦ ਫਿਰ ਜਾ ਕੇ ਸੈਕਸ ਕਰਕੇ ਆਇਆ।
ਥਾਣਾ ਲਾਂਬੜਾ ਦੀ ਪੁਲਿਸ ਨੇ 2 ਹਫ਼ਤੇ ਪਹਿਲਾਂ ਹੋਏ ਇੱਕ ਕੁੜੀ ਦੇ ਕਤਲ ਦੀ ਗੁੱਥੀ ਸੁਲਝਾ ਲਈ ਹੈ। ਪੁਲਿਸ ਨੇ ਲੜਕੀ ਦੀ ਹੱਤਿਆ ਦੇ ਦੋਸ਼ੀ ਆਟੋ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮ ਦੀ ਪਛਾਣ ਮਾਡਲ ਹਾਊਸ ਦੇ ਰਹਿਣ ਵਾਲੇ ਪ੍ਰਿੰਸ ਵਜੋਂ ਹੋਈ ਹੈ। ਪੁਲਿਸ ਨੇ 26 ਦਸੰਬਰ ਦੀ ਸਵੇਰ ਨੂੰ ਇੱਕ ਅਣਪਛਾਤੀ ਲੜਕੀ ਦੀ ਲਾਸ਼ ਬਰਾਮਦ ਕੀਤੀ ਸੀ। ਹੁਣ ਉਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ। ਡੀਐਸਪੀ ਸੁਰਿੰਦਰਪਾਲ ਸਿੰਘ ਧੋਗੜੀ ਨੇ ਦੱਸਿਆ ਕਿ 26 ਦਸੰਬਰ ਦੀ ਸਵੇਰ ਨੂੰ ਥਾਣਾ ਲਾਂਬੜਾ ਦੇ ਅਧੀਨ ਪੈਂਦੇ ਇੱਕ ਇਲਾਕੇ ਦੇ ਵਿੱਚ ਇੱਕ ਅਣਪਛਾਤੇ ਕਤਲ ਦੀ ਸੂਚਨਾ ਮਿਲੀ ਸੀ। ਤਫਤੀਸ਼ ਦੇ ਦੌਰਾਨ ਉਸ ਦੀ ਪਛਾਣ ਖਾਸਾ ਵਾਸੀ ਗੁਰਦਾਸਪੁਰ ਵਜੋਂ ਹੋਈ ਹੈ। ਮੌਕੇ ਤੇ ਪਹੁੰਚੀ ਪੁਲਿਸ ਜਾਂਚ ਦੇ ਵਿੱਚ ਪਤਾ ਚੱਲਿਆ ਕਿ ਲੜਕੀ ਦਾ ਗਲਾ ਘੁੱਟ ਕੇ ਕਤਲ ਕੀਤਾ ਗਿਆ, ਜਿਸ ਤੇ ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਮਾਮਲੇ ਨੂੰ ਟਰੇਸ ਕਰਕੇ ਮਾਮਲੇ ਦੇ ਵਿੱਚ ਮਾਡਲ ਹਾਊਸ ਦੇ ਰਹਿਣ ਵਾਲੇ ਦੋਸ਼ੀ ਪ੍ਰਿੰਸ ਦਾ ਨਾਂ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕੀ ਮਾਮਲਾ ਹੈਗਾ ਜੀ?
ਲਾਂਬੜਾ ਦੇ ਵਿੱਚ ਨਾ ਇਹ ਐਸਐਚਓ ਸਾਹਿਬ ਨੂੰ, ਜਤਿੰਦਰ ਜੀ ਉਹਨਾਂ ਨੂੰ ਨਾ ਇੱਕ ਸੂਚਨਾ ਮਿਲੀ ਸੀਗੀ 26 ਤਰੀਕ ਨੂੰ ਕਿ ਇੱਕ ਲੜਕੀ ਦੀ ਜਿਹੜੀ ਲਾਸ਼ ਉੱਥੇ ਪਈ ਹੈ ਗੱਦੋਵਾਲੀ ਦੇ ਲਾਗੇ ਬੇਬਾਦ ਜਗ੍ਹਾ ਦੇ ਉੱਤੇ। ਇਹਨਾਂ ਨੇ ਉਹਨੂੰ ਲਾਸ਼ ਨੂੰ ਕਬਜ਼ਾ ਦੇ ਵਿੱਚ ਲਿਆ। ਕਬਜ਼ਾ ਵਿੱਚ ਲੈਣ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਕੀਤੀ ਤੇ ਜਿਹੜੀ ਲੜਕੀ ਸੀਗੀ ਉਹ ਸ਼ਮਾ ਗੁਰਦਾਸਪੁਰ ਦੀ ਰਹਿਣ ਵਾਲੀ ਲੜਕੀ ਸੀ। 25 ਤਰੀਕ ਨੂੰ ਉਹ ਆਪਣੀਆਂ ਜਿਹੜੀਆਂ ਧਾਰਮਿਕ ਇੱਛਾਵਾਂ ਦੇ ਮੁਤਾਬਕ ਉਹ ਲਾਂਬੜਾ ਜਿਹੜੀ ਖਾਂਬੜਾ ਚਰਚ ਸੀਗੀ ਉੱਥੇ ਉਹਨੇ ਆਪਣਾ ਮੱਥਾ ਟੇਕਣਾ ਸੀਗਾ ਤੇ ਉਹ ਇਲਾਕੇ ਦੀ ਨਾ ਜਾਣਕਾਰ ਹੋਣ ਕਰਕੇ ਇੱਥੇ ਆਈ ਸੀਗੀ। ਉਹਨੇ ਆਟੋ ਲਿਆ, ਆਟੋ ਦੇ ਵਿੱਚ ਤਿੰਨ ਸਵਾਰੀਆਂ ਬੈਠੀਆਂ ਸੀਗੀਆਂ ਤੇ ਉਹਨਾਂ ਵਿੱਚੋਂ ਦੋ ਸਵਾਰੀਆਂ ਆਪਣੀ ਜਗ੍ਹਾ ਦੇ ਉੱਤੇ ਉਤਰ ਗਈਆਂ, ਲੜਕੀ ਇਕੱਲੀ ਹੋ ਗਈ। ਦੁਪਹਿਰ ਦਾ ਟਾਈਮ ਸੀ 1 ਵਜੇ ਦਾ। ਇਹ ਜਿਹੜਾ ਪ੍ਰਿੰਸ ਹੈਗਾ, ਜਿਹੜਾ ਕਾਤਲ ਹੈ, ਜੋ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਇਹਨੂੰ ਅਸੀਂ ਡਿਟੈਕਟ ਕੀਤਾ ਔਰ ਇਹਨੂੰ ਗ੍ਰਿਫਤਾਰ ਕੀਤਾ। ਇਹ ਆਟੋ ਦਾ ਚਾਲਕ ਹੈਗਾ, ਇਹਨੇ ਕੀ ਕੀਤਾ ਕਿ ਆਟੋ ਨੂੰ ਬੇਬਾਦ ਜਗ੍ਹਾ ਪਹਿਲੇ ਉਧਰ ਘਾਹ ਮੰਡੀ ਵਾਲੀ ਸਾਈਡ ਤੇ ਲੈ ਗਿਆ। ਲੜਕੀ ਨੇ ਫਿਰ ਇਹਨੂੰ ਕਿਹਾ ਵੀ ਤੁਸੀਂ ਕਿੱਧਰ ਲਈ ਜਾਂਦੇ ਹੋ? ਇਹ ਕਹਿੰਦਾ ਵੀ ਇੱਧਰ ਦੀ ਸ਼ਾਰਟ ਪੈਣਾ ਤੇ ਆਪਾਂ ਮਤਲਬ ਖਾਂਬੜਾ ਚਰਚ ਇੱਧਰ ਪਹੁੰਚ ਜਾਣਾ। ਫਿਰ ਇਹ ਮਤਲਬ ਇਹਨੇ ਕੀਤਾ ਗੱਦੋਵਾਲੀ ਵਾਲੀ ਸਾਈਡ ਤੇ ਤਰਾਣਾ ਪਿੰਡ ਦੇ ਲਾਗੇ ਇੱਕ ਬੇਬਾਦ ਜਗ੍ਹਾ ਸੀਗੀ, ਉੱਥੇ ਉਹਨੇ ਆਟੋ ਨੂੰ ਆਣ ਕੇ ਖੜਾ ਕਰ ਦਿੱਤਾ ਤੇ ਇੱਕ ਡਰਾਮਾ ਕੀਤਾ ਵੀ ਆਟੋ ਮੇਰਾ ਖਰਾਬ ਹੋ ਗਿਆ। ਔਰ ਲੜਕੀ ਦੀ ਉਹ ਪਿਛਲੀ ਸੀਟ ਦੇ ਉੱਤੇ ਬੇਬਾਦ ਜਗ੍ਹਾ ਸੀਗੀ, ਉੱਥੇ ਆਉਣ ਜਾਣ ਦਾ ਰਸਤਾ ਆਮ ਨਹੀਂ ਸੀਗਾ, ਧੁੰਦ ਪਈ ਹੋਈ ਸੀ ਉਸ ਦਿਨ। ਤੇ ਇਹਨੇ ਕੀ ਕੀਤਾ ਕਿ ਉਹ ਪਿੱਛੇ ਚਲਾ ਗਿਆ। ਜਦੋਂ ਪਿੱਛੇ ਚਲਾ ਗਿਆ ਤੇ ਇਹਨੇ ਲੜਕੀ ਦੇ ਨਾਲ ਜਿਹੜਾ ਰੇਪ ਕਰਨ ਦੀ ਪਹਿਲਾਂ ਕੋਸ਼ਿਸ਼ ਕੀਤੀ ਤੇ ਲੜਕੀ ਨੇ ਇਹਦਾ ਵਿਰੋਧ ਕੀਤਾ ਤੇ ਇਹਨੇ ਉਹਦਾ ਜਿਹੜਾ ਸੰਗੀ ਸੀਗੀ ਉਹਦੇ ਤੇ ਹੱਥ ਰੱਖ ਦਿੱਤਾ ਤੇ ਲੜਕੀ ਉਸੇ ਆਟੋ ਦੇ ਵਿੱਚ ਹੀ ਮਰ ਗਈ, ਉਹਦੀ ਜੀਭ ਬਾਹਰ ਆ ਗਈ।
ਫਿਰ ਇਹਨੇ ਉਹਨੂੰ ਲੜਕੀ ਨੂੰ ਉਤਾਰ ਕੇ ਤੇ ਇੱਕ ਸਾਈਡ ਦੇ ਉੱਤੇ, ਮਤਲਬ ਜਿਹੜਾ ਹੈਗਾ ਥੋੜੀ ਨੀਵੀਂ ਜਗ੍ਹਾ ਦੇ ਉੱਤੇ ਇਹਨੇ ਕਰਨ ਤੋਂ ਬਾਅਦ ਫਿਰ ਇਹਨੇ ਆਲਾ ਦੁਆਲਾ ਦੇਖ ਕੇ ਤੇ ਉਹ ਉਹਦੇ ਨਾਲ ਮਰੀ ਹੋਏ ਦੇ ਨਾਲ ਫਿਰ ਇਹਨੇ ਜਿਹੜਾ ਹੈਗਾ ਆਪਣੀ ਇੱਛਾ ਪੂਰਤੀ ਕੀਤੀ, ਉਹਦੇ ਨਾਲ ਸੈਕਸ ਕੀਤਾ। ਉਸ ਤੋਂ ਬਾਅਦ ਇਹ ਉਹਨੂੰ ਛੱਡ ਕੇ ਤੇ ਵਾਪਸ ਆ ਗਿਆ। ਫਿਰ ਇਹਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਸੀ ਉਸ ਦਿਨ। ਉਸ ਤੋਂ ਬਾਅਦ 2-3 ਘੰਟਿਆਂ ਦੇ ਬਾਅਦ ਫਿਰ ਇਹ ਉਸੇ ਜਗ੍ਹਾ ਉੱਤੇ ਗਿਆ, ਉਸੇ ਲੋਕੇਸ਼ਨ ਦੇ ਉੱਤੇ ਗਿਆ ਜਿੱਥੇ ਉਹ ਲੜਕੀ ਸ਼ਮਾ ਮਰੀ ਪਈ ਸੀਗੀ। ਫਿਰ ਇਹਨੇ ਜਾ ਕੇ ਉਹਦੇ ਨਾਲ 3 ਘੰਟਿਆਂ ਬਾਅਦ ਫਿਰ ਜਾ ਕੇ ਸੈਕਸ ਕਰਕੇ ਆਇਆ। ਉਸ ਤੋਂ ਬਾਅਦ ਫਿਰ ਕਿਸੇ ਅਣਜਾਣ ਵਿਅਕਤੀ ਨੇ ਜਦੋਂ ਦੇਖਿਆ ਵੀ ਇੱਥੇ ਲੜਕੀ ਦੀ ਲਾਸ਼ ਪਈ ਆ, ਉਹਨੇ ਫਿਰ ਇਤਲਾਹ ਕੀਤੀ। ਫਿਰ ਇਹ ਅਗਲੇ ਦਿਨ 26 ਤਰੀਕ ਨੂੰ ਪੁਲਿਸ ਨੇ ਆਪਣੀ ਐਕਸ਼ਨ ਚ ਆਈ ਪੁਲਿਸ। ਇਹਨਾਂ ਨੇ ਫਿਰ ਉਹ ਲੜਕੀ ਦਾ ਪਹਿਲੇ ਆਇਡੈਂਟੀਫਿਕੇਸ਼ਨ ਕੀਤੀ, ਉਹਦਾ ਮੋਬਾਈਲ ਸੀਗਾ ਲੜਕੀ ਦਾ, ਉਹਦਾ ਪਰਸ ਸੀਗਾ ਤੇ ਜਿਵੇਂ ਕੈਰੀ ਬੈਗ ਸੀਗਾ। ਉਸ ਤੋਂ ਫਿਰ ਉਹਦੇ ਘਰ ਦਾ ਸਾਰਾ, ਗੁਰਦਾਸਪੁਰ ਦੀ ਰਹਿਣ ਵਾਲੀ, ਉਹਦਾ ਐਡਰੈਸ ਵਗੈਰਾ ਕੱਢਿਆ, ਫਿਰ ਤਾਲਮੇਲ ਕੀਤਾ। ਫਿਰ ਇਹ ਸਾਰਾ ਜਿਹੜਾ ਇਨਵੈਸਟੀਗੇਸ਼ਨ ਰੂਟ ਪਲਾਨ ਹੋਇਆ, ਉਹਦੇ ਵਿੱਚ ਫਿਰ ਇਹ ਬੰਦਾ ਜਿਹੜਾ ਹੈਗਾ ਸਾਨੂੰ ਟਾਰਗੇਟ ਹੋ ਗਿਆ।
ਭਾਵੇਂ ਇਸ 2 ਹਫ਼ਤੇ ਪਹਿਲਾਂ ਹੋਏ ਕਤਲ ਦੇ ਭੇਦ ਨੂੰ ਪੁਲਿਸ ਨੇ ਸੁਲਝਾ ਲਿਆ ਹੈ, ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਇਹਨਾਂ ਆਟੋ ਚਾਲਕਾਂ ਤੋਂ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਕੁੜੀਆਂ ਦੀ ਸੁਰੱਖਿਆ ਨੂੰ ਕਿਵੇਂ ਯਕੀਨੀ ਬਣਾਇਆ ਜਾ ਸਕੇ। ਇਸ ਦੇ ਪ੍ਰਤੀ ਵੀ ਹੁਣ ਪੁਲਿਸ ਪ੍ਰਸ਼ਾਸਨ ਨੂੰ ਸੁਚੇਤ ਹੋਣ ਦੀ ਲੋੜ ਹੈ। ਇਹਨਾਂ ਸਾਰੇ ਧੜਾਧੜ ਸ਼ਹਿਰ ਦੇ ਵਿੱਚ ਚੱਲ ਰਹੇ ਆਟੋ ਦੇ ਬਕਾਇਦਾ ਰਜਿਸਟ੍ਰੇਸ਼ਨ ਹੋਣ ਦੀ ਜ਼ਰੂਰਤ ਹੈ ਔਰ ਨਾਲ ਦੀ ਨਾਲ ਪੁਲਿਸ ਵੱਲੋਂ ਵੀ ਇਹਨਾਂ ਦੇ ਉੱਪਰ ਸ਼ਿਕੰਜਾ ਕੱਸਣ ਦੀ ਲੋੜ ਹੈ, ਕਿਉਂਕਿ ਅੱਜ ਸ਼ਹਿਰ ਦੇ ਵਿੱਚ ਇੰਨੇ ਆਟੋ ਜ਼ਿਆਦਾ ਘੁੰਮਦੇ ਨੇ ਕਿ ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਵੀ ਨਹੀਂ ਜਾਰੀ ਕੀਤੇ ਗਏ। ਇਸ ਪਾਸੇ ਵੀ ਇਹ ਮਾਮਲਾ ਧਿਆਨ ਤਵੱਜੋ ਮੰਗਦਾ ਹੈ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.